ਜਰਗ ਦੀਆਂ ਤਸਵੀਰਾਂ ਨੇ ਜੀ ਇਹ, ਸਤਵੰਤ ਪੈਲਸ। ਹੁਣੇ ਹੁਣੇ ਜਿਹੜੀ ਖਬਰ ਮਿਲੀ ਸੀਗੀ, ਨੌਜਵਾਨ ਵੀਰ ਪਹੁੰਚ ਚੁੱਕੇ ਨੇ ਪਿੰਡ ਜਰਗ ਅਤੇ ਆਲੇ ਦੁਆਲੇ ਤੋਂ। ਹਵਾ ਬਾਹਲੀ ਤੇਜ਼ ਆ, ਹਵਾ ਦੇ ਵੱਧ ਹੋਣ ਕਾਰਨ ਇਹ ਜਿਹੜਾ ਇੱਥੇ ਜਿਹੜੀ ਇਹ ਅੱਗ ਆ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕਾਫੀ ਏਰੀਆ ਨੇ ਕਵਰ ਕਰ ਲਿਆ ਸੀਗਾ। ਹਾਲੇ ਵੀ ਕੋਸ਼ਿਸ਼ਾਂ ਜਾਰੀ ਨੇ ਅੱਗ ਬੁਝਾਉਣ ਦੀਆਂ। ਤੁਸੀਂ ਦੇਖ ਸਕਦੇ ਹੋ ਅੱਗ ਦੀ ਆਵਾਜ਼ ਹਵਾ ਦੇ ਕਾਰਨ ਕਿਸ ਤਰ੍ਹਾਂ ਆ ਰਹੀ ਆ। ਦੂਰ ਤੱਕ ਫੈਲ ਗਈ ਸੀ, ਹੈਂ? ਸੋ ਤੁਸੀਂ ਵੇਖ ਸਕਦੇ ਹੋ ਕਿ ਏਰੀਆ ਕਾਫੀ ਜ਼ਿਆਦਾ ਕਵਰ ਕਰ ਲਿਆ ਸੀਗਾ ਅੱਗ ਨੇ ਕੁਝ ਹੀ ਮਿੰਟਾਂ ਦੇ ਵਿੱਚ। ਦੱਸਣ ਦੇ ਮੁਤਾਬਕ ਕਿ 10 ਕੁ 15 ਕੁ ਮਿੰਟ ਪਹਿਲਾਂ ਹੀ ਇਹ ਅੱਗ ਉਰੇ ਇਹ ਲੱਗੀ ਆ ਜੀ। ਧੂੰਆਂ ਹੀ ਧੂੰਆਂ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਅੱਗ ਆ ਇਹ। ਸੋ ਜਰਗ ਵਿਖੇ ਲੱਗੀ ਆ ਜੀ ਇਹ ਅੱਗ। ਇਹ ਹੈਗੇ ਨੇ ਸੱਤ ਤੋਂ ਅੱਠ ਟਰੈਕਟਰ ਜਿਨ੍ਹਾਂ ਦੇ ਪਿੱਛੇ ਹਲ ਪਾਇਆ ਹੋਇਆ। ਕੋਸ਼ਿਸ਼ਾਂ ਜਾਰੀ ਨੇ ਅੱਗ ਬੁਝਾਉਣ ਦੀਆਂ।
ਦੱਸਣ ਦੇ ਮੁਤਾਬਕ ਕੁਝ ਹੀ ਮਿੰਟਾਂ ਦੇ ਵਿੱਚ ਅੱਗ ਨੇ ਕਾਫੀ ਜ਼ਿਆਦਾ ਜਿਹੜਾ ਏਰੀਆ ਉਹ ਜਲਾਜਣ ਵੱਲ ਨੂੰ ਕਵਰ ਕਰ ਲਿਆ ਸੀਗਾ। ਸੋ ਤੁਸੀਂ ਵੇਖ ਸਕਦੇ ਹੋ ਦੋਸਤੋ ਕਿ ਜੇਕਰ ਇਹ ਜਿਹੜੀ ਅੱਗ ਆ ਮੌਕੇ ਦੇ ਉੱਤੇ ਨਾ ਇਹਨੂੰ ਕੰਟਰੋਲ ਕੀਤਾ ਜਾਂਦਾ ਤਾਂ ਉਹ ਦੂਰ ਦੇਖੋ, ਤੁਸੀਂ ਦੇਖ ਸਕਦੇ ਹੋ ਜਿੱਥੇ ਪਰਾਲੀ ਦੇ ਜਿਹੜੇ ਭੰਡਾਰ ਨੇ ਜਾਂ ਪਰਾਲੀ ਜਿਹੜੀ ਇਕੱਠੀ ਕੀਤੀ ਹੋਈ ਹੈ, ਜਿਹੜੇ ਆਪਣੇ ਇਕੱਠੀ ਕਰਦੇ ਨੇ ਗੱਠਾਂ, ਇਹ ਉਹਨਾਂ ਤੱਕ ਵੀ ਇਹ ਪਹੁੰਚ ਸਕਦੀ ਸੀ। ਇਹ ਜੇਕਰ ਉੱਥੇ ਅੱਗ ਪਹੁੰਚ ਜਾਂਦੀ ਤਾਂ ਤੁਸੀਂ ਆਪ ਇਹ ਅੰਦਾਜ਼ਾ ਲਗਾ ਲਓ ਕਿ ਕਿੱਡਾ ਵੱਡਾ ਫਿਰ ਇਹ ਕਿਸੇ ਵੀ ਸਥਿਤੀ ਦੇ ਵਿੱਚ ਇਹ ਅੱਗ ਕਾਬੂ ਨਹੀਂ ਸੀ ਆਉਣੀ, ਜੇਕਰ ਉਹ ਗੱਠਾਂ ਤੱਕ, ਇਹ ਪਰਾਲੀ ਦੀਆਂ ਗੱਠਾਂ ਤੱਕ ਅੱਗ ਇਹ ਪਹੁੰਚ ਜਾਂਦੀ, ਕਿਉਂਕਿ ਹਵਾ ਬਹੁਤ ਤੇਜ਼ ਸੀ। ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਅੱਗ ਆ ਇਹ ਉਹਨੇ ਫਾਸਲਾ ਵੱਡੀ ਗਿਣਤੀ ਦੇ ਵਿੱਚ ਤੈਅ ਕਰ ਲਿਆ ਸੀਗਾ। ਸੋ ਉਹ ਗੱਠਾਂ ਪਈਆਂ ਨੇ ਜੀ ਪਰਾਲੀ ਦੀਆਂ। ਸੋ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਵਾਲੀ ਟੈਂਕੀ ਵੀ ਪਹੁੰਚ ਚੁੱਕੀ ਆ ਜੀ। ਤੇ ਅੱਗ ਦੇ ਉੱਤੇ ਨਿਯੰਤਰਣ ਪਾਉਣ ਦੇ ਲਈ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆ ਉਹ ਇੱਥੇ ਪਹੁੰਚ ਚੁੱਕਿਆ। ਸੋ ਪ੍ਰਬੰਧ ਪੂਰੇ ਕੰਪਲੀਟ ਨੇ। ਸੋ ਚੱਲ ਪਿਆ ਜੀ, ਪਾਣੀ ਦੀਆਂ ਫੁਆਰਾਂ ਵੀ ਚੱਲ ਪਈਆਂ ਨੇ। ਸੋ ਲੱਗਦਾ ਕਿ ਛੇਤੀ ਹੁਣ ਜਿਹੜਾ ਹਾਲਾਤ ਨੇ ਉਹ ਕਾਬੂ ਕਰ ਲਏ ਜਾਣਗੇ। ਕਿਵੇਂ ਲੱਗੀ ਆ? ਅੱਛਾ, ਇੱਥੋਂ ਕੋਈ ਸੰਪਰਕ ਹੋ ਗਿਆ ਹੈ। ਠੀਕ ਹੈ। ਸੋ ਪਹੁੰਚ ਚੁੱਕੇ ਨੇ ਜੀ ਲੋਕ, ਨੌਜਵਾਨ ਵੀਰ ਵੱਡੀ ਗਿਣਤੀ ਦੇ ਵਿੱਚ।
ਆ ਇਹਦੇ ਲਵੇ ਪਾਣੀ।
ਹਾਂਜੀ।
ਦਰਖਤਾਂ
ਲਓ ਜੀ, ਪਾਣੀ ਦਾ ਜਿਹੜਾ ਛਿੜਕਾਅ ਉਹ ਸ਼ੁਰੂ ਹੋ ਚੁੱਕਿਆ।